ਗੁਰੂ ਜੀ ਦੀ ਫਤਿਹ ਇਹ ਪਿੰਡ ਵਾਸੀ ਹਰਕ ਦਰਬਾਰ ਸਾਹਿਬ ਦੀ ਜੋ ਵੀਡੀਓ ਹੈ ਇਹ ਦਰਬਾਰ ਸਾਹਿਬ ਚ ਜੋ ਮਹਾਰਾਜ ਦੇ ਬਰਾਬਰ ਕਹਿ ਲੋ ਵੀ ਕੁਰਸੀਆਂ ਲੱਗੀਆਂ ਹੋਈਆਂ ਸੀ ਸੰਗਤ ਦੇ ਬੈਠਣ ਲਈ ਜੋ ਕਿ ਮਰਿਆਦਾ ਦੇ ਬਿਲਕੁਲ ਅਨੁਕੂਲ ਨਹੀਂ ਹਨ ਸੋ ਇਸ ਕਰਕੇ ਜਥੇਵੰਦੀ ਵੱਲੋਂ ਮਹਾਰਾਜ ਦੇ ਸਤਕਾਰ ਨੂੰ ਮੁੱਖ ਰੱਖਦੇ ਆ ਤਾਂ ਇਹ ਜਿਹੜੀਆਂ ਕੁਰਸੀਆਂ ਨੇ ਦਰਬਾਰ ਸਾਹਿਬ ਤੋਂ ਬਾਹਰ ਰੱਖਣ ਦਾ ਜੋ ਉਪਰਾਲਾ ਕੀਤਾ ਹੈਗਾ ਸੋ ਧੰਨਵਾਦ ਸਾਰੀ ਪ੍ਰਬੰਧ ਕਮੇਟੀ ਦਾ ਜਿਨ੍ਹਾਂ ਨੇ ਬਾਬਾ ਜੀ ਨੇ ਇਥੋਂ ਦੇ ਬਾਬਾ ਭਗਵੰਤ ਸਿੰਘ ਜੀ ਸਾਰਿਆਂ ਨੇ ਸਾਥ ਸਹਿਯੋਗ ਦਿੱਤਾ ਉਹਨਾਂ ਨੇ ਪ੍ਰਮਾਨ ਕੀਤਾ ਇਹ ਜਸ ਇਹ ਬੇਨਤੀ ਪ੍ਰਵਾਨ ਕੀਤੀ ਹੈ ਜਥੇਬੰਦੀ ਦੇ ਕਹਨ ਤੇ ਸੰਗਤ ਨੇ ਸੋ ਬਹੁਤ ਧੰਨਵਾਦ ਸਾਰੀ ਜਥੇਬੰਦੀ ਵੱਲੋਂ ਇਹ ਕਾਰਜ ਕੀਤਾ ਗਿਆ ਦਰਬਾਰ ਸਾਹਿਬ 'ਚ ਜੋ ਇੱਕ ਕੁਰਸੀਆਂ ਕਿਤੇ ਵੀ ਜੇ ਦਰਬਾਰ 'ਚ ਪਈਆਂ ਨੇ ਤਾਂ ਆਪ ਜੀ ਨੂੰ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਸੇਵਾ ਜ਼ਰੂਰ ਮਹਾਰਤ ਦਾ ਸਤਕਾਰ ਮੁੱਖ ਰੱਖਿਆ ਜਾਵੇ ਇਸ ਬਸ ਇੱਥੇ ਹੀ ਲਾ ਲਓ। ਵਰਾਂਡੇ ਦੇ ਵਿੱਚ ਬਾਹਰ ਦਰਬਾਰ ਦੇ ਵਿੱਚ ਜੇ ਕਿਸੇ ਨੇ ਬੈਠਣਾ ਹੈ ਜੇ ਕਿਸੇ ਦੀ ਬਹੁਤ ਹੀ ਮਜਬੂਰੀ ਹੈ ਇੱਥੇ ਬਹਿ ਕੇ ਬਾਣੀ ਸੁਣ ਸਕਦੇ ਆਪਾਂ। ਤਾਂ ਕੋਸ਼ਿਸ਼ ਕਰੋ ਵੀ ਮਹਾਰਾਜ ਦੇ ਬਰਾਬਰ ਹੋ ਕੇ ਨਾ ਬੈਠੀਏ ਆਪਾਂ ਮਹਾਰਾਜ ਤੋਂ ਬਹੁਤ ਨੀਵੇਂ ਆ। ਮਹਾਰਾਜ ਬਹੁਤ ਉੱਚੇ ਤੇ ਸੋਚੇ ਨੇ ਉਹਨਾਂ ਦੀ ਬਰਾਬਰਤਾ ਹੀ ਕਰਨੀ ਛਾਡੇ ਲਈ ਬਿਲਕੁਲ ਕਹਿ ਲਓ ਵੀ ਇੱਕ ਗੁਨਾਹ ਹੈ। ਸੋ ਇਸ ਕਰਕੇ ਬਾਅਦ ਆਪਾਂ ਇਦਾਂ ਕਰਕੇ ਜੋ ਮਰਿਆਦਾ ਦੇ ਬਿਲਕੁਲ ਅਨੁਕੂਲ ਨਹੀਂ ਹਨ ਗੱਲਾਂ ਉਹਨਾਂ ਨੂੰ ਆਪਾਂ ਫਾਲੋ ਕਰੀਏ, ਅਪਣਾਈਏ। ਸੋ ਕਿ ਜਿਹੜਾ ਇਥੋਂ ਦਾ ਪ੍ਰਬੰਧ ਹੈ ਬਹੁਤ ਵਧੀਆ ਦਾ ਸਾਰਾ ਤਸ਼ਕੀਰ ਸੇਵਾਸਮਾ ਜੀ ਵਾਜ਼ੋਨੀ ਸੋ ਪ੍ਰਬੰਧ ਕਮੇਟੀ ਦਾ ਬਹੁਤ ਸੋਹਣਾ ਪ੍ਰਬੰਧ ਹੈ ਬਾਬਾ ਜੀ ਵੱਲੋਂ ਬਾਬਾ ਭਗਵੰਤ ਸਿੰਘ ਜੀ ਸਮੂਹ ਪ੍ਰਬੰਧ ਕਮੇਟੀ ਰਲ ਮਿਲ ਕੇ ਇਥੋਂ ਦਾ ਪ੍ਰਬੰਧ ਚਲਾ ਰਹੇ ਨੇ ਬਹੁਤ ਸੋਹਣਾ ਪ੍ਰਬੰਧ ਮਹਾਰਾਜ ਜੀ ਦਾ ਸਤਕਾਰ ਜੋ ਸੱਚਖੰਡ ਸਾਹਿਬ ਵਿਖੇ ਦਰਬਾਰ ਸਾਹਿਬ ਵਿਖੇ ਦਰਿਆ ਤੋਂ ਲੈ ਕੇ ਸਾਰਾ ਸਤਕਾਰ ਚੰਦਵਾ ਸਾਹਿਬ ਤੱਕ ਬਿਲਕੁਲ ਬਹੁਤ ਸੋਹਣਾ ਸਤਕਾਰ ਕੀਤਾ ਜਾ ਰਿਹਾ ਮਹਾਰਾਜ ਦੀ ਸੇਵਾ ਹੋ ਰਹੀ ਹੈ ਸੋ ਸਾਰੇ ਇਸੇ ਤਰ੍ਹਾਂ ਆਪਣੇ ਦਰਬਾਰ ਸਾਹਿਬ ਗੁਰੂ ਸਤਗੁਰੂ ਜੀ ਦਾ ਸਤਕਾਰ ਰੱਖਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ